ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ 'ਚ। ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ, ਤੇ ਆਪਾਂ ਵੀ ਠੀਕ ਠਾਕ ਹਾਂ। ਤੇ ਅੱਜ ਦਾ ਬਲੌਗ ਆਪਾਂ ਕਰਤਾ ਸਟਾਰਟ ਤੇ ਜੁੜੇ ਰਹੋ ਤੁਸੀਂ ਆਪਣੇ ਨਾਲ। ਤੇ ਅੱਜ ਆਪਾਂ ਸਾਰਾ ਦਿਨ ਕੀ ਕੀ ਕਰਦੇ ਹਾਂ ਤੁਹਾਨੂੰ ਦਿਖਾਉਂਦੇ ਹਾਂ ਕੰਟੀਨਿਊ। ਤੇ ਕੱਲ੍ਹ ਸ਼ਾਮੀ ਮਤਲਬ ਇੱਕ ਮੁੰਡੇ ਦੇ ਕੰਮ ਕਰਦੇ ਪੈਰ 'ਤੇ ਸੱਟ ਲੱਗ ਗਈ ਸੀ, ਉਹਦਾ ਕਰਕੇ ਫਿਲਹਾਲ ਅਜੇ ਤਾਂ ਆਪਾਂ ਹੌਸਪੀਟਲ ਹੀ ਆ, ਉਹਦਾ ਓਪਰੇਸ਼ਨ ਹੋਇਆ ਰਾਤ ਤੇ ਸਾਰੀ ਰਾਤ ਆਪਾਂ ਜਾਗ ਕੇ ਕੱਢੀ। ਤੇ ਅੱਜ ਦੇਖਦੇ ਹਾਂ ਉਹਨੂੰ ਅੱਜ ਛੁੱਟੀ ਮਿਲਦੀ ਹੈ ਜਾਂ ਕੱਲ੍ਹ ਨੂੰ ਮਿਲਦੀ। ਤੇ ਜੇ ਅੱਜ ਮਿਲੀ ਫਿਰ ਆਪਾਂ ਕਰਾਂਗੇ ਬਲੌਗ ਕੰਟੀਨਿਊ। ਬਾਕੀ ਹੌਸਪੀਟਲ ਤੋਂ ਉੱਠੇ ਹੀ ਸਵੇਰੇ, ਸੁੱਤੇ ਹੀ ਤਿੰਨ ਚਾਰ ਵਜੇ ਤੇ ਹੁਣ ਉੱਠੇ, ਚਾਹ ਪੀ ਕੇ ਆਏ ਥੱਲੇ ਜਾ ਕੇ। ਤੇ ਬਾਕੀ ਹੌਸਪੀਟਲ ਆਏ ਅੰਦਰੋਂ ਤੇ ਮਿਲਾਉਂਦੇ ਆ ਤੁਹਾਨੂੰ ਉਹ ਮੁੰਡੇ ਦੇ ਨਾਲ ਜਿਹਦੇ ਸੱਟ ਲੱਗੀ ਆ। ਰਸ਼ ਦੇਖੋ, ਚੱਪਲਾਂ ਤੁਸੀਂ, ਚੱਪਲਾਂ ਹੀ ਚੱਪਲਾਂ। ਮੇਰੇ ਬੂਟ ਆ ਲਿਬੜੇ ਕੱਲ੍ਹ ਦੇ ਵਿਚਾਰੇ। ਹੈਂ?
ਹਜ਼ਾਰ ਦੀ ਹਜ਼ਾਰ ਦੀ ਕਰਤਾ ਉਹਨਾਂ ਨੂੰ ਪੈਸੇ ਲੈ
ਤੂੰ ਹਿਲਾ ਦਿੰਦਾ ਵਾ ਨਾ ਉਹਨੂੰ।
ਨਹੀਂ।
ਤੂੰ ਹਿਲਾ ਏਦਾਂ ਨਾ ਨਾ ਕਰ ਉਹਨੂੰ, ਏਦਾਂ ਸਿੱਧੀ ਬਾਂਹ ਲੰਮੇ ਏਦਾਂ ਪਾ ਕੇ ਦੇਖਿਆ।
ਲੋ ਵੀ ਮਿੱਤਰੋ, ਆਹ ਲੱਗੀ ਮੁੰਡੇ ਦੇ ਪੈਰ ਤੇ ਸੱਟ। ਢਿੱਲੋਂ ਸਾਹਿਬ ਨੂੰ ਦਿੰਦਾ। ਤੂੰ ਦੱਸ ਆਪਣੇ ਸਾਹ।
ਬਾਜਾ ਵੀ ਆ।
ਨਹੀਂ ਚੱਲਣ ਦੇ।
ਏਦਾਂ ਸਿੱਧਾ ਠਾਂ ਰੱਖਿਆ ਕਰ ਉੱਪਰ ਨਾ ਕਰ, ਇਹ ਐ ਚੁੱਕ ਲੈਂਦਾ ਬਾਂਹ ਤਾਂ।
ਸਿੱਧਾ ਰੱਖ ਠਾਂ। ਤੂੰ ਦੱਸ ਇਹਨੂੰ।
ਮੈਂ ਤਾਂ ਉਹਨੇ ਦਿਨ ਐ ਰੱਖ ਛੱਡੀ ਪਹਿਲੀ ਬਾਂਹ ਇੱਧਰ ਹੀ ਲਾਏ।
ਕਿੱਦਾਂ? ਠੀਕ ਆ?
ਨਹੀਂ, ਐ ਐ ਲੰਮੇ ਪਏ ਸੀ, ਇੱਧਰ ਲਾ ਕੇ ਪਿਆ ਮੇਰੇ ਪਿਆ
ਅੰਗੂਠਾ ਕਰਕੇ ਦੱਸ। ਹੁਣ ਤੇ ਨਹੀਂ ਸਰੀਰ ਸੁੰਨ?
ਨਹੀਂ।
ਅਜੇ ਤੱਕ ਆ ਉਹਨੇ ਟੀਕਾ ਲਾਇਆ ਮੇਰੇ ਇੱਥੇ ਲੱਗਾ।
ਹੋਰ ਰਾਤੀ ਇਹਨਾਂ ਟੀਕਾ ਲਾਇਆ ਤਾਂ। ਉਹਦੇ ਵੀ ਇੱਥੇ ਲਾਇਆ। ਉਹ ਤੇਰੇ ਟੀਕਾ ਲੱਗਾ ਸੀ ਰਾਤੀ, ਤਾਂ ਕਰਕੇ ਸੁੰਨ ਸੀ ਸਰੀਰ।
ਨਹੀਂ।
ਓਕੇ ਹੁਣ?
ਹਾਂਜੀ।
ਖਾਣਾ ਕੁਛ?
ਨਹੀਂ।
ਹੈਂ?
ਬਸ।
ਦੱਸ ਲਿਆ ਕੇ ਦਈਏ।
ਨਹੀਂ।
ਪਾਦੂ ਲੋ ਵੀ ਅਸੀਂ ਥੱਲੇ ਆਸਣ ਲਾਏ, ਕੰਬਲ ਵਿਛਾ ਕੇ। ਇੱਧਰ ਹਸਪੀਟਲਾਂ 'ਚ ਇਹ ਹਾਲ ਆ, ਇੱਧਰ ਥੱਲੇ ਹੀ ਆ ਇੱਦਾਂ। ਚਲੋ, ਬਾਕੀ ਪੱਖਾ ਬਹੁਤ ਸਲੋ ਚੱਲਦਾ ਰਿਹਾ। ਓਕੇ। ਆ ਪਾ ਜਿਹੜੀਆਂ ਆ ਪਾ ਆ ਪਾ ਆ ਜਿਹੜੀਆਂ। ਅਸੀਂ ਚੱਲੇ ਬਾਹਰ ਤੇ ਢਿੱਲੋਂ ਨੂੰ ਚੱਪਲਾਂ ਨਹੀਂ ਲੱਭਣ ਡਈਆਂ ਤੇ ਖੁੱਲੀਆਂ ਜਿਹੀਆਂ ਪਾ ਲਈਆਂ ਨੇ। ਮੈਂ ਵੀ ਕਿਸੇ ਦੀਆਂ ਚੁੱਕ ਕੇ ਪਾਈਆਂ, ਮੇਰੇ ਤਾਂ ਬੂਟ ਆ।
ਭੱਜ ਭੱਜ, ਮੈਂ ਕਿਹਾ ਕੋਈ ਆ
ਭਾਜੋ ਭਾਜੋ, ਮੈਂ ਕਹਿਣਾ ਲਾ ਕੇ।
ਭੱਜ ਜਾ।
ਆਪਾਂ ਚੱਲੇ ਆ ਥੋੜਾ ਬਾਹਰ, ਮੁੰਡੇ ਨੂੰ ਖਵਾਉਣ ਪਿਆਉਣ ਲਈ ਕੋਈ ਸਮਾਨ ਲੈ ਕੇ ਆਉਣੇ, ਫਰੂਟ ਜਾਂ ਹੋਰ ਕੁਛ ਵਗੈਰਾ, ਤੇ ਫਰੂਟ ਹੀ ਲੈ ਲੈਂਦੇ ਆ। ਹੈਂ?
ਬਾਕੀ ਦਾ ਮਾਹੌਲ ਆ ਇੱਧਰ ਬਾਹਰ ਦਾ, ਇਹ ਹਸਪੀਟਲ ਹੈ ਇੱਧਰ। ਢਿੱਲੋਂ ਮੇਰੇ ਨਾਲ, ਢਿੱਲੀ ਮੇਰੇ ਨਾਲ,
ਅੱਜ ਟੁੱਟੇ ਫੁੱਟੇ ਪਰਨੇ ਦੋਵਾਂ ਨੇ ਬੱਧੇ ਆ।
ਕੰਨਾਂ ਤੋਂ ਤਾਂ ਨਹੀਂ ਅਸ ਮੇਰਾ ਤੇ ਬਹੁਤਾ ਟੁੱਟਾ ਫੁੱਟਾ ਐ ਲਾਲਾ ਬੱਧਾ ਹੀ ਨਹੀਂ ਹੁੰਦਾ। ਬਾਕੀ ਦੁਕਾਨ ਅਜੇ ਖੁੱਲੀ ਨਹੀਂ ਹੈ ਮੈਨੂੰ ਲੱਗਦਾ। ਦਸ ਵੱਜ ਗਏ ਯਾਰ, ਦੁਕਾਨਾਂ ਨਹੀਂ ਖੋਲਦੇ। ਫਰੂਟ ਵਾਲਾ ਵੀ ਆ ਗਿਆ, ਫਰੂਟ ਲੈ ਲੈਨੇ ਚੱਲ।
ਛੋਲੇ ਭਟੂਰਿਆਂ ਦਾ ਹੈਗਾ ਹੀ ਉਹ ਹੈਗਾ ਉਹ
ਕਿੱਥੇ ਆ? ਉਹ ਨਹੀਂ ਹੈਗਾ ਸਰ।
ਹੈਗਾ ਵਾ।
ਕਿੱਥੇ?
ਅਸੀਂ ਆਪ ਉਦੋਂ
ਤੈਨੂੰ ਬੜਾ ਪਤਾ।
ਅਸੀਂ ਇੱਕ ਦਿਨ ਗਏ ਹਾਂ ਜੋ ਰੂਮੋਂ ਤੁਰੇ ਗੱਡੀ ਲੈ ਕੇ ਇੱਥੇ ਆ ਗਏ।
ਹਾਂ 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 ਪੁੱਛੀ ਇਹਨੂੰ, ਸ਼ੀਸ਼ਾ ਪੁੱਛਿਆ ਇਹਨੂੰ, ਸ਼ੀਸ਼ੇ ਵਾਲਾ।
ਉਹ ਰੂਮੋਂ
ਉਹ ਵੀ ਮਿੱਤਰੋ, ਬੈਠਿਆਂ ਬੈਠਿਆਂ ਅੱਜ ਦਾ ਦਿਨ ਲੰਘ ਗਿਆ ਅੱਧਾ, ਦੁਪਹਿਰ ਹੋ ਗਈ।
ਨਹੀਂ ਯਾਰ, ਬਹੁਤਾ ਖਰਾਬ ਹੋ ਗਿਆ ਪਰਨਾ ਦੋ ਦਿਨ।
ਪਵਨ ਕਿੱਦਾਂ, ਠੀਕ ਆ ਹੁਣ? ਓਕੇ ਕਰਦੇ। ਅੱਜ ਸ਼ਾਮਾਂ ਨੂੰ ਦੇਖੋ ਮਿਲਦੀ ਹੈ ਛੁੱਟੀ ਤੇ ਫਿਰ ਆਪਾਂ ਚੱਲਦੇ ਆਂ ਰੂਮ 'ਚ। ਇੱਧਰ ਦੇਖ, ਤੇਰੀ ਫੋਟੋ ਖਿਚਾ। ਓਕੇ, ਐ ਕਰਕੇ ਖਿਚਾ, ਐ ਕਰਕੇ, ਐ ਕਰ, ਹਾਂ ਐ ਕਰਕੇ ਖਿਚਾ।
ਹਾਂ, ਅੰਗੂਠਾ ਐ।
ਓਕੇ, ਥੋੜੇ ਟਾਈਮ ਤੱਕ ਠੀਕ ਹੋ ਜਾਣਾ ਇਹ ਪੇਸ਼ੈਂਟ। ਐਂ ਤਾਂ ਥੱਲੇ ਬਹਿ ਬਹਿ ਕੇ ਆਕੜ ਗਏ। ਪਰਾਂ ਕੇਲੇ ਦਿਖਾ ਆਪਣੇ,
ਅਮਰੂਦ ਵੀ ਜਾਲੀ ਵਾਲੇ।
ਅਮਰੂਦ ਵੀ ਹੈਗੇ ਜਾਲੀ ਵਾਲੇ। ਬਾਕੀ ਫੋਨ ਤੇ ਟਾਈਮ ਲੰਘੀ ਜਾਂਦਾ। ਚੱਲਦੇ ਆ ਫਿਰ ਉਸ ਤੋਂ ਬਾਅਦ ਦੇਖਦੇ ਆ ਕੀ ਮਾਹੌਲ ਚਾਲ ਬਣਦਾ। ਰੂਮ 'ਚ ਚੱਲਦੇ ਲੈ ਕੇ ਮੁੰਡੇ ਨੂੰ। ਗਾਣਾ ਨਹੀਂ ਚਲਾਉਣਾ ਓਏ। ਓਏ। ਆਪਾਂ ਹਸਪੀਟਲ ਤੋਂ ਸਿੱਧੇ ਮਾਲ 'ਚ ਆ ਗਏ। ਦੇਖਦੇ ਹਾਂ ਲੋਰ, ਮੇਰੇ ਤੋਂ ਕੋਈ ਹੈ ਹੀ ਨਹੀਂ ਕੱਪੜਾ। ਦੇਖੋ ਮਾਲ ਬਾਕੀ ਤੇ ਇੱਧਰ ਜੈਂਟਸ ਕੱਪੜਾ ਸਾਰਾ। ਚਲੋ ਕਰ ਚੈੱਕ ਮਤਰਾ ਵਾਲੀ ਲੈਣੀ। ਢਿੱਲੋਂ ਅੱਜ ਮੈਨੂੰ ਸੱਠਾਂ ਦੇ ਗੋਲ ਗੱਪੇ ਖਵਾਉਣ ਲੱਗਾ ਦਿਲ ਵੱਡਾ ਕਰਕੇ।
ਤੇਰਾ ਕੌਣ ਹੀ ਖਾ ਲਾਂਗੇ ਹੁਣ, ਪੰਜ ਸੌ ਰੁਪਏ ਇਕੱਠੇ ਖਰਚਾ ਦੇਣ ਲੱਗਾ।
ਕੀ ਕਹਿਣਾ ਤੇਰਾ? ਮੈਂ ਮੈਂ ਤੈਨੂੰ ਕਿਹਾ ਹੀ ਰਹਿਣ ਦੇ। ਸੱਠਾਂ ਦੇ ਗੋਲ ਗੱਪੇ ਖਾਣ ਲੱਗੇ ਆਂ, ਖਾਲੀ ਕੌਲੀਆਂ ਖਾ ਕੇ ਫਿਰ ਮਿਲਦੇ ਆ।
ਆ ਸਾਡੀ ਆ ਕਾਂਜੀ, ਉਹ ਆਲੂ, ਉਹ
ਮੇਰੇ ਮੂੰਹ 'ਚ ਪਾਣੀ ਆਉਂਦਾ। ਇਹ ਆਲੂ ਬਣਾਉਂਦਾ ਵੀ ਆ।
ਇਧਰ ਗੋਲ ਗੱਪੇ ਵਿਖਾ,
ਇਹ ਦੇਖ ਲਓ ਸੱਠਾਂ ਦੇ ਲਈ ਪਰਚੀ ਸਾਡੀ, ਐਵੇਂ ਨਾ ਕਹਿ ਦਿਓ।
ਗੋਲ ਗੱਪੇ ਵਿਖਾ।
बहुत अच्छा। कहाँ से हो भैया?
ਇਧਰ ਅੰਦਰ ਇਧਰ।
गोरखपुर से।
ਇਹ ਅੰਦਰੋਂ ਪਰਚੀ ਅੰਦਰੋਂ ਪਰਚੀ ਲਈ ਹੈ।
यूपी। ਉਧਰੋਂ ਪਰਚੀ ਲੈ ਕੇ ਅੰਦਰੋਂ, ਫਿਰ ਇਧਰੋਂ ਗੋਲਗੱਪੇ। ਚਲੋ ਬੜੀਆ ਭਈਆ।
ਚਲੋ।
ਲੋ ਵੀ ਮਿੱਤਰੋ, ਰਾਤ ਪੈ ਗਈ ਆ। ਰਾਤ ਦੇ ਵੱਜ ਗਏ, ਕਿੰਨੇ ਟਾਈਮ ਹੋ ਗਿਆ? ਸੱਤ, ਸਾਢੇ ਸੱਤ ਹੋ ਚੱਲੇ,
ਪੌਣੇ
ਅੱਠ ਹੀ ਵੱਜ ਚੱਲੇ ਆ। ਤੇ ਆਪਾਂ ਚੱਲੇ ਆ, ਮੁੰਡੇ ਨੂੰ ਪਵਾ ਤੇ ਲੀੜੇ। ਚਾਦਰ ਨਾ ਲੈ ਆਉਣ ਉੱਥੋਂ, ਚਾਦਰ ਇਹ ਇਹਨਾਂ ਦੀ ਰਹਿਣ ਦੇ, ਆਪਣੀਆਂ ਚਾਦਰਾਂ ਲੈ ਲਿਓ।
ਲੈ ਲਾ। ਚਾਦਰ ਚਾਦਰ ਵੀ ਲਪੇਟ ਲਈ, ਇੱਥੇ ਗਰਮੀ ਲੱਗਣ ਦੀ।
ਕੰਬਲ ਲਿਆਂਦਾ ਸੀ ਅਸੀਂ, ਬੜੇ ਸ਼ੌਕ ਨਾਲ, ਠੰਡ ਲੱਗਦੀ। ਚੰਗਾ ਰਿਹਾ ਆਪਾਂ ਲੈ ਆਏ ਤੇ ਪੈਰ ਨੂੰ ਚੰਗਾ ਹੀ।
ਪੈਣ ਨੂੰ ਚੰਗਾ ਰਿਹਾ, ਨਹੀਂ ਲੱਖ ਹੋਰ ਰੱਖ ਕੇ ਸੌਣਾ।
ਆ ਰੁਕ ਜਾ, ਜੇ ਗੱਡੀ ਆਉਣੀ ਆ। ਭਾਜੀ ਆਉਂਦਿਆ ਅਜੇ, ਭਾਜੀ ਆਉਂਦੇ ਆ ਸਾਨੂੰ ਲੈਣ ਤੇ ਫੇਰ ਆਪਾਂ ਚੱਲਦੇ ਹੈਂ। ਪੈਰ ਲਾ ਕੇ ਨਹੀਂ ਜਾਣਾ,
ਆਹ ਪੈਰ ਨਹੀਂ, ਗਲਤੀ ਨਾਲ ਵੀ ਥੱਲੇ ਨਹੀਂ ਲਾਉਣਾ। ਆ ਗਲਤੀ ਨਾਲ ਵੀ ਪੈਰ ਤੇ ਭਾਰ ਨਹੀਂ ਪੈਣਾ ਚਾਹੀਦਾ।
ਇਹ ਪੈਰ ਥੱਲੇ ਨਹੀਂ ਲਾਉਣਾ।
ਏਦਾਂ ਤਾਂ ਨੂੰ ਹੀ ਇਹ
ਐ ਲਾ ਸਕਦਾ ਅੱਡੀ,
ਅੱਡੀ ਜਾ ਸਕਦਾ ਆਪਣੀ।
ਅੱਡੀ ਵੀ ਨਹੀਂ ਲੱਗਣੀ, ਪਰ ਫੱਟੀ ਥੱਲੇ।
ਜੋ ਉਹ ਤਾਂ ਹਿੱਲ ਗਿਆ ਨਾ ਤਾਰਾਂ ਤਾਂ ਨੂੰ, ਤੇ ਸਾਰਾ ਜੋੜ ਹਿੱਲ ਜਾਣਾ।
ਹੂੰ ਇਹ ਘੱਟੋ ਘੱਟ ਹਫਤਾ ਦੋ ਹਫਤੇ ਤੋਂ ਨਹੀਂ ਆਉਣਾ।
ਸਾਰੇ ਕੀਤੀ ਕਰਾਈ ਖੂਹ ਚ ਪੈ ਜਾਣੀ ਜੇ ਤੇ ਭਾਰ
ਬਾਥਰੂਮ ਉੱਥੇ ਤੇ ਲਾਗੇ ਹੀ ਆ, ਉੱਠ ਕੇ ਚੱਲ।
ਉੱਥੇ ਵੀ ਭਾਵੇਂ ਜਾਣਾ ਇੱਧਰ ਉੱਧਰ ਅੰਦਰ ਬਾਥਰੂਮ ਜਾਂ ਪੈਰ ਨਹੀਂ ਥੱਲੇ ਲਾਉਣਾ ਜਿੰਨਾ ਚਿਰ ਵਿੱਚੋਂ ਕੱਢਦੇ ਤਿੰਨ ਹਫ਼ਤੇ।
ਓਕੇ।
ਫਿਰ ਤਾਂ ਥੋੜੀ ਫਿਰਨੀ, ਤੀਹ ਹਜ਼ਾਰ ਖਤਮ ਹੋ ਜਾਣਾ।
ਹਾਂ।
ਲੈ ਜਾ, ਇੱਥੋਂ ਲੈ ਜਾ, ਮੈਂ ਲੈ ਜਾ, ਲੈ ਜਾ।